ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੋਨੂੰ ਬੱਗਾ, ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ ਸੂਟਾਂ ਦੀ ਦੁਕਾਨ ਤੇ। ਲੈ ਚੱਲਦੇ ਹਾਂ ਤੁਹਾਨੂੰ ਬੱਗਾ ਦੇ ਕੋਲ, ਜਿੱਥੇ ਅੱਜ ਗਰਮੀਆਂ ਦੇ ਸੂਟਾਂ ਦੀ ਸੇਲ ਜਿਹੜੀ ਉਹ ਲਗਾ ਰਹੇ ਆ। ਸਤਿ ਸ਼੍ਰੀ ਅਕਾਲ ਸੋਨੂੰ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਕਿਹੜੀ ਵੈਰਾਈਟੀ ਲੈ ਕੇ ਆਏ ਆ ਹੁਣ?
ਅੱਜ ਭਾਜੀ ਬੁਟੀਕ ਦੇ ਸੂਟ ਲੈ ਕੇ ਆਇਆ, ਪਿਓਰ ਕਾਟਨ ਦੇ, ਰਾਮਟੈਕਸ ਦੇ।
ਅੱਛਾ ਜੀ।
ਹਾਂਜੀ, ਅੱਜ ਰੇਟ ਨਹੀਂ ਦੱਸਣੇ, ਅੱਜ ਡਿਜ਼ਾਈਨਿੰਗਾਂ ਦਿਖਾ ਲੈਣੀਆਂ ਸਾਰੀਆਂ।
ਜੋ ਡਿਜ਼ਾਈਨਿੰਗ ਦਿਖਾਉਣੀ।
ਹਾਂਜੀ, ਪਿਓਰ ਕਾਟਨ ਦੀ ਦਊਂਗਾ, ਪੂਰੀ ਫੁੱਲ ਗਰੰਟਡ ਸੂਟ ਹੋਣਗੇ ਇਹ। ਆਹ ਦੇਖੋ ਜੀ, ਪਹਿਲੀ ਆਈਟਮ ਨਿੱਕੀ ਨਿੱਕੀ ਬੂਟੀ ਦੇ ਵਿੱਚ ਪਿਓਰ ਬਰਬਰੀ ਕੱਪੜਾ ਆਇਆ ਕਾਟਨ ਦੇ ਉੱਤੇ ਜੀ।
ਅੱਛਾ ਜੀ।
ਆਹ ਦੇਖੋ ਜੀ, ਕਾਟਨ ਦਾ ਦੁਪੱਟਾ, ਲੈਸ ਉੱਤੇ ਲੱਗੀ ਹੋਈ ਆ ਜੀ ਦੁਪੱਟੇ ਦੇ ਵੀ। ਇਹਦੇ ਵਿੱਚ ਤੁਹਾਨੂੰ 8 ਕਲਰ ਮਿਲਣਗੇ ਭਾਜੀ।
ਠੀਕ ਹੈ ਜੀ, ਦਿਖਾਓ ਜੀ।
ਜਿਹਦਾ ਆਪਾਂ ਡਿਜ਼ਾਈਨਿੰਗ ਦਿਖਾਉਂਦੇ ਪਏ ਆ, ਅੱਜ ਕਲਰ ਮਗਰੋਂ ਦਿਖਾ ਲਾਂਗੇ ਜੀ। ਇਹਦੇ ਵਿੱਚ ਦੁਕਾਨ ਤੇ ਜਦੋਂ ਗਾਹਕ ਵਿਜ਼ਿਟ ਕਰੂਗਾ, ਕਲਰ ਆਪਾਂ ਉਦੋਂ ਦਿਖਾ ਲਾਂਗੇ।
ਦਿਖਾਓ ਹੋਰ ਵੈਰਾਈਟੀ ਕੀ ਆ।
ਇਹ ਵੈਰਾਈਟੀ ਆ ਸਭ ਤੋਂ ਟੌਪ ਦੀ ਪਿਓਰ ਕਾਟਨ ਦੀ ਵੈਰਾਈਟੀ ਆ, ਇਹਦੇ ਵਿੱਚ 8 ਕਲਰ ਮਿਲਣਗੇ। ਇਸ ਤੋਂ ਬਾਅਦ ਵਿੱਚ ਭਾਜੀ ਆਹ ਦੇਖੋ, ਆਇਆ ਨਵਾਂ ਕੱਪੜਾ, ਚਾਕਲੇਟ ਇਹਨੂੰ ਕਹਿੰਦੇ ਆ। ਆਹ ਦੇਖੋ ਵੀਰ ਜੀ, ਇਹ ਚਾਕਲੇਟ ਆ। ਦੇਖੋ ਡਿਜ਼ਾਈਨਿੰਗ ਭਾਜੀ ਸੂਟ ਦੀ। ਪਿਓਰ ਥ੍ਰੈਡ ਦਾ ਕੰਮ ਆਊਗਾ ਭਾਜੀ, ਪਿਓਰ ਕਾਟਨ ਦਾ ਸੂਟ ਹੈ ਚਾਕਲੇਟ ਦਾ ਜੀ। ਨਾਲ 3 ਮੀਟਰ ਦੀ ਪਿਓਰ ਕਾਟਨ ਦੀ ਸਲਵਾਰ ਆ ਜੀ, ਔਰ ਨਾਲ ਪਿਓਰ ਸ਼ਿਮਰ ਦਾ ਦੁਪੱਟਾ ਆ ਜੀ ਇਹਦੇ। ਇਹਦੇ ਵਿੱਚ ਆਣਗੇ ਜੀ ਚਾਰ ਕਲਰ।
ਇਹਦੇ 'ਚ ਵੀ ਚਾਰ ਕਲਰ ਆਣਗੇ ਹੁਣ।
ਹਾਂਜੀ, ਆਹ ਲਓ ਜੀ, ਆਹ ਪੈਰਟ ਕਲਰ ਦਾ ਸੂਟ ਆਇਆ ਜੀ, ਤੋਤੀਆ ਰੰਗ ਦਾ ਸੂਟ ਜੀ। ਇਹ ਦੇਖੋ ਭਾਜੀ, ਰੰਗ ਇਹਦੇ ਵਿੱਚ ਦੋ ਆਏ ਆ ਜੀ, ਇੱਕ ਮਸਟਰਡ ਸ਼ੇਡ ਆ ਜੀ ਔਰ ਇੱਕ ਇਹ ਪੈਰਟ ਕਲਰ ਦਾ ਆ ਜੀ। ਇਹਦੇ ਨਾਲ ਵੀ ਆਊਗੀ ਜੀ ਵਾਈਟ ਸਲਵਾਰ ਆਊਗੀ ਜੀ 3 ਮੀਟਰ ਦੀ, ਔਰ ਨਾਲ ਕੋਟੇ ਡੋਰੀਏ ਦਾ ਦੁਪੱਟਾ ਜੀ, 2.5 ਮੀਟਰ ਦਾ ਕੋਟੇ ਡੋਰੀਏ ਦਾ ਕਾਟਨ ਦਾ ਦੁਪੱਟਾ ਜੀ ਇਹਦੇ ਨਾਲ। ਇਹਦੇ ਵਿੱਚ ਦੋ ਕਲਰ ਆਣਗੇ ਜੀ।
ਅੱਛਾ ਜੀ।
ਆਹ ਲਓ ਜੀ, ਆਹ ਇਹਨੂੰ 3D suit ਕਹਿੰਦੇ ਆ ਜੀ। ਆਹ ਸੂਟ ਆ ਜੀ 3D suit ਜੀ।
ਕਿਹੜਾ ਜੀ? 3D suit ਹੈ।
ਹਾਂਜੀ, ਪਿਓਰ ਕਾਟਨ ਦੇ ਉੱਤੇ ਆ ਜੀ। ਇਹਦੇ ਵਿੱਚ ਵੀ ਚਾਰ ਕਲਰ ਆਏ ਆ। ਆਹ ਦੇਖੋ ਜੀ, 3 ਮੀਟਰ ਦੀ ਇਹਦੀ ਸਲਵਾਰ ਆਊਗੀ ਜੀ, ਔਰ ਇਹਦਾ ਫਰੋਜੀ ਕਲਰ ਦਾ ਦੁਪੱਟਾ ਆਊਗਾ ਜੀ ਕਢਾਈ ਵਾਲਾ। ਹੋਰ ਆਈ ਆ ਜੀ ਆਪਣੇ ਕੋਲ ਪਿਓਰ ਲੇਲਣ ਦੇ ਜਿਹੜੇ ਕੁੜਤੇ ਪਜਾਮੇ ਆਉਂਦੇ ਸੀਗੇ, ਉਹ ਲੇਲਣ ਵਾਲੇ ਕੱਪੜੇ ਤੇ ਆਪਾਂ ਸੂਟ ਤਿਆਰ ਕਰਵਾਏ ਆ ਵਧੀਆ ਵਾਲੇ।
ਅੱਛਾ ਜੀ।
ਆਹ ਦੇਖੋ ਭਾਜੀ, ਇਹਦਾ ਵੀਰ ਜੀ ਆਹ ਗਲਾ ਬਣਿਆ ਹੋਇਆ ਵੀ ਕੱਟ ਦਾ।
ਲਓ ਜੀ, ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਰੀਕ ਕਢਾਈ ਆ।
ਐਨ ਥ੍ਰੈਡ ਵਰਕ ਮਿਲੂਗਾ ਜੀ।
ਗਲਾ ਆ।
ਹਾਂਜੀ, ਆਹ ਇਹਦਾ ਫਰੰਟ ਦਾ ਘੇਰਾ ਬਣਿਆ ਹੈ ਜੀ, ਇਹ ਸੇਮ ਘੇਰਾ ਬੈਕ ਦਾ ਵੀ ਆ ਜੀ, ਇੱਦਾਂ ਹੀ ਪਿਛਲੇ ਬੈਕ ਪੱਲੇ ਦਾ, ਆਹ ਦੇਖੋ।
ਲਓ ਜੀ, ਡਬਲ ਬੈਕ ਤੇ ਫਰੰਟ ਦੋਨੋਂ ਕਢਾਈ ਆ।
ਔਰ ਇਹਦੀ ਆਹ ਦੁਪੱਟਾ ਤੁਹਾਨੂੰ ਦਿਖਾਲਦੇ ਆ ਜੀ।
ਆਹ ਦੇਖੋ ਜੀ, ਡਿਜ਼ਾਈਨਰ ਦੁਪੱਟਾ ਆ ਜੀ ਇਹਦਾ।
ਬਹੁਤ ਹੀ ਵਧੀਆ ਪਿਆਰਾ, ਇੱਧਰ ਦੇਖੋ, ਬੜਾ ਪਿਆਰਾ ਦੁਪੱਟਾ ਆ। ਹਾਂਜੀ ਭਾਜੀ।
ਆਹ ਲਓ ਭਾਜੀ, ਇੱਕ ਹੋਰ ਡਿਜ਼ਾਈਨ ਆ। ਇਹ ਰੋਮਨ ਕਾਟਨ ਆਈ ਆ ਜੀ ਨਵੀਂ, ਪਿਓਰ ਰੋਮਨ ਕਾਟਨ ਤੇ ਭਾਜੀ। ਮਾਡਲ ਦਾ ਸੂਟ ਆ ਭਾਜੀ ਇਹ। ਵੀਰ ਜੀ, ਆਹ ਲਓ, ਆਹ ਜਿਹੜੀ ਮਾਡਲ ਦਾ ਸੂਟ ਆ।
ਅੱਛਾ, ਮਾਡਲ ਦਾ ਸੂਟ ਹੈ ਜੀ।
ਹਾਂਜੀ।
ਠੀਕ ਹੈ ਜੀ।
ਔਰ ਇਹਦੀ ਚੁੰਨੀ ਦੇਖੋ, ਪਿਓਰ ਕਾਟਨ ਦੀ, ਰਾਮਟੈਕਸ ਦਾ ਓਰੀਜਨਲ ਪੀਸ ਆ ਵੀਰ ਜੀ ਇਹ। ਆਹ ਦੇਖੋ, ਫੋਟੋ ਤੇ ਜਿਹੜੀ ਚੁੰਨੀ ਆ ਭਾਜੀ, ਉਹ ਦੋ ਰੰਗ ਦੀ ਆ, ਆਪਾਂ ਚੁੰਨੀ ਤੇ ਕਢਾਈ ਕਰਾਤੀ ਆ।
ਠੀਕ ਹੈ ਜੀ।
ਓਕੇ, ਇੱਕ ਆਖਰੀ ਵੀ ਭਾਜੀ ਆਹ ਚੀਜ਼ ਦਿਖਾ ਦੇਣੀ ਆ, ਪਿਓਰ ਜਾਮ, ਫੁੱਲ ਪਿਓਰ ਚੁੰਨੀ ਦੇ ਉੱਤੇ ਭਾਜੀ। ਆਹ ਦੇਖੋ ਵੀਰ ਜੀ, ਡਿਜ਼ਾਈਨ ਦੇਖੋ ਸੂਟ ਦਾ, ਉੱਤੇ ਪੈਚ ਵਰਕ ਹੋਇਆ ਹੈ।
ਹਾਂਜੀ ਭਾਜੀ, ਅਗਲਾ ਦਿਖਾਓ।
ਆਹ ਲਓ ਵੀਰ ਜੀ, ਇੱਕ ਆਹ ਨਵੀਂ ਚੀਜ਼ ਆਈ ਆ ਆਪਣੇ ਕੋਲ, ਓਰੀਜਨਲ ਰਾਮਟੈਕਸ ਦਾ ਵੀਰ ਜੀ ਬੇਸ ਆ ਇਹ। ਇਹਨੂੰ ਪੈਚ ਵਰਕ ਉੱਤੇ ਹੋਇਆ ਦੇਖੋ ਭਾਜੀ, ਔਰ ਬਰੀਕ ਮੋਤੀ ਦਾ ਕੰਮ ਹੋਇਆ ਆ ਸਾਰਾ ਵੀਰ ਜੀ। ਆ ਪੂਰਾ ਹੈਂਡ ਵਰਕ ਧਾਗੇ ਦਾ ਕੰਮ ਆ। ਇਹਦੇ ਨਾਲ ਜੀ ਫੁੱਲ ਪਿਓਰ ਦੀ ਚੁੰਨੀ ਲੈਸਿਸ ਵਾਲੀ।
ਆ ਜਾਓ ਭੈਣ ਜੀ।
ਇਹਦੇ ਵਿੱਚ ਵੀ ਪੰਜ ਕਲਰ ਦਊਂਗਾ ਵੀਰ ਜੀ।
ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਨੇ ਲਾਤੀਆਂ ਮੌਜਾਂ।
ਭਾਜੀ, ਪਿੰਡ ਵਾਲਿਆਂ ਲਈ ਤੋਹਫਾ, ਦੁਸਾਂਝਾਂ ਵਾਲਿਆਂ ਲਈ, ਸਾਰੇ ਪਿੰਡਾਂ ਲਈ, ਆਲੇ ਦੁਆਲੇ ਵਾਲਿਆਂ ਲਈ। ਇਹ ਪਾਕਿਸਤਾਨੀ ਸੂਟ ਆਪਾਂ ਲਿਆਂਦੇ ਆ ਜੀ।
ਅੱਛਾ ਜੀ, ਪਾਕਿਸਤਾਨੀ ਸੂਟ ਵੀ ਆ ਗਏ ਆ।
ਪਾਕਿਸਤਾਨੀ ਸੂਟ ਵੀ ਆ ਗਏ ਆ ਭਾਜੀ, ਪਿਓਰ ਗਲੇਸ ਦੇ ਉੱਤੇ ਆ ਜੀ ਪਾਕਿਸਤਾਨੀ ਸੂਟ, 3 ਮੀਟਰ ਸਲਵਾਰ ਤੇ। ਦੇਖੋ ਭਾਜੀ ਸੂਟ ਦਾ ਡਿਜ਼ਾਈਨ। ਆਹ ਗਲੇ ਤੇ ਦੇਖੋ ਬਰੀਕ ਸ਼ਿਫਲੀ ਦਾ ਕੰਮ ਹੋਇਆ ਹੈ ਜੀ। ਆਹ ਦੇਖੋ ਵੀਰ ਜੀ, ਬ੍ਰਾਂਡਡ ਸੂਟ ਆ ਜੀ ਔਰ ਫੁੱਲ ਪਿਓਰ ਦੀ ਚੁੰਨੀ ਆ ਜੀ। 3 ਮੀਟਰ ਦੀ ਸਲਵਾਰ ਆਊਗੀ ਜੀ ਔਰ ਫੁੱਲ ਪਿਓਰ ਦੀ ਚੁੰਨੀ ਆਊਗੀ। ਚੁੰਨੀ ਦੇਖਿਓ ਭਾਜੀ, ਓਰੀਜਨਲ ਪੀਸ ਆ ਜੀ ਇਹ ਕੰਪਨੀ ਦਾ। 15 ਰੰਗ ਆਣਗੇ।
ਬਹੁਤ ਬਹੁਤ ਧੰਨਵਾਦ ਜੀ ਸੋਨੂ ਵੀਰ ਦਾ। ਔਰ ਲਾਤੀਆਂ ਰੌਣਕਾਂ ਬੱਗਾ, ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਸੂਟ ਦੀ ਵੈਰਾਈਟੀ ਬਹੁਤ ਵਧੀਆ ਵਧੀਆ। ਤੇ ਆਓ ਤੇ ਦੁਸਾਂਝ ਕਲਾਂ ਅੱਡੇ ਤੇ ਪਹੁੰਚ ਕੇ। ਹਾਂਜੀ ਸੋਨੂ ਵੀਰ ਜੀ।
ਸਾਰੇ ਪਿੰਡ ਵਾਸੀਆਂ ਨੂੰ ਔਰ ਨਾਲ ਦੇ ਲੱਗਦੇ ਸਾਰੇ ਪਿੰਡਾਂ ਨੂੰ ਬੇਨਤੀ ਆ, ਇੱਕ ਵਾਰੀ ਆ ਕੇ ਵੈਰਾਈਟੀ ਦੇਖੋ ਔਰ ਰੇਟ ਮੇਰਾ ਕਨਫਰਮ ਫਗਵਾੜੇ ਨਾਲ ਕਰੋ। ਔਰ ਰੇਟ ਵੀ ਸਹੀ ਮਿਲੂਗਾ, ਵੈਰਾਈਟੀ ਵੀ ਤੁਹਾਨੂੰ ਕੰਪਨੀ ਦੇ ਸੂਟ ਮਿਲਣਗੇ ਔਰ ਗਰੰਟੀ ਵਾਲੇ ਸੂਟ ਮਿਲਣਗੇ। ਇੱਕ ਵਾਰੀ ਦੁਕਾਨ ਤੇ ਵਿਜ਼ਿਟ ਕਰੋ, ਆ ਕੇ ਵੈਰਾਈਟੀ ਚੈੱਕ ਕਰੋ ਮੇਰੀ।
ਬਹੁਤ ਬਹੁਤ
ਧੰਨਵਾਦ ਜੀ ਸਾਰਿਆਂ ਦਾ।